ਜਿਹੜੇ ਕਹਿ ਦਿੰਦੇ ਆ ਵੀ ਯਾਰ ਮੈਂ ਤਾਂ ਵਿਆਹ ਕਰਾ ਕੇ ਫਸ ਗਿਆ, ਤੇ ਜਿਹੜੇ ਜਿਹੜੇ ਮੇਰੇ ਵੀਰ ਵਿਆਹ ਕਰਾ ਕੇ ਫਸੇ ਆ, ਤਾਂ ਉਹਨਾਂ ਲਈ ਇੱਕੋ ਹੀ ਸੋਲਿਊਸ਼ਨ ਹੈ ਵੀ ਇੱਕ ਦਿਨ ਤੁਸੀਂ ਬੈਠੋ, ਇਕੱਲੇ ਬੈਠਣਾ ਹੈ ਕਮਰੇ ਵਿੱਚ ਤੇ ਮੂਵੀ ਲਗਾਣੀ ਹੈ, ਵਿਆਹ ਵਾਲੀ ਮੂਵੀ ਲਾ ਲੈਣੀ ਹੈ, ਤੇ ਤੁਸੀਂ ਜਿਹੜਾ ਉਹਦਾ ਰਿਵਰਸ ਵਾਲਾ ਜਿਹੜਾ ਬਟਨ ਹੈ ਉਹ ਨੱਪ ਲੈਣਾ, ਤੇ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਲੈ ਕੇ ਆਏ ਹੋ, ਡੋਲੀ ਹੋਈ, ਡੋਲੀ 'ਚ ਉਹਨਾਂ ਨੇ ਬਹਾਈ ਹੈ ਤੇ ਤੁਸੀਂ ਲਾਹ ਦੇਣੀ ਹੈ, ਤੇ ਉਦੋਂ ਬਾਅਦ ਜਿਹੜਾ ਤੁਹਾਡੇ ਬਟਨਾਂ ਲੱਗਿਆ ਉਹ ਬਟਨਾਂ ਉਤਰਾ ਦੇਣਾ ਗਾ।
ਹੂੰ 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 ਵਿਆਹ ਵਾਲੀ ਹਾਂ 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 ਹਾਂ
ਘੋੜੀ 'ਤੇ ਚੜ੍ਹੇ ਹੋ, ਜਿਹੜੀ ਕਹਿੰਦੇ ਨੇ ਵੀ ਘੋੜੀ ਦਾ ਲਾਸਟ ਮੌਕਾ ਸੀਗਾ ਵੀ ਭੱਜ ਸਕਦਾ ਸੀਗਾ, ਤੇ ਤੁਸੀਂ ਚੁੱਪ ਕਰਕੇ ਘੋੜੀ ਤੋਂ ਉਤਰ ਜਾਓ। ਕੱਪੜੇ ਜਿਹੜੇ ਸ਼ੇਰਵਾਨੀ ਤੁਸੀਂ ਜਿਹੜਾ ਤੁਹਾਨੂੰ ਪੂਰਾ ਸ਼ਹੀਦੀ ਪਾ ਕੇ ਦਿੱਤਾ ਸੀਗਾ ਉਹ ਵੀ ਤੁਸੀਂ ਲਾਹ ਦੇਣਾ ਗਾ, ਆਪਦੇ ਉਹੀ ਕੱਛੇ ਬਨਿਆਨ 'ਚ ਆ ਜਾਣਾ ਗਾ। ਜ਼ਿੰਦਗੀ ਦੇ ਮਾਰੋ ਆਨੰਦ। ਤੇ ਆਹ ਜਿਹੜੀ ਗੱਲ ਹੈਗੀ ਆ ਇਹਦੇ ਉੱਪਰ ਕਮੈਂਟ ਜ਼ਰੂਰ ਕਰ ਦਿਓ ਤੇ ਤੁਸੀਂ ਫੇਰ ਕੁਆਰੇ ਹੋ ਜਾਓਗੇ।
ਆਹ ਗੱਲ ਸਿਰਾ ਲਾ ਗਈ। ਠੀਕ ਆ।
ਨਹੀਂ ਬਾਈ, ਕਰਕੇ ਦੇਖ ਲਿਓ, ਕਰਕੇ ਦੇਖ ਲਿਓ, ਪ੍ਰੈਕਟੀਕਲ ਕਰੋ।
ਹਾਂ, ਇਹ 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 ਤੂੰ ਪਹਿਲਾਂ ਕਿੰਨੇ ਕੁ ਨੂੰ ਦੱਸੀ ਆ?
ਨਹੀਂ ਕਿਸੇ ਨੂੰ ਨਹੀਂ ਦੱਸੀ, ਬਿਲਕੁਲ ਫਰੈਸ਼ ਗੱਲ ਹੈ ਇਹ, ਜਮਾਂ ਹੀ ਨਵੀਂ ਗੱਲ ਹੈ।
ਨਵੀਂ
ਤੇ ਦਾਰੂ ਪੀ ਕੇ ਤਾਂ ਜਿਹੜਾ ਬੰਦਾ ਇਹ ਕਰਦਾ ਨਾ, ਉਹ ਤਾਂ ਬਸ ਮੈਂ ਕਹਿੰਦਾ ਮੇਰੇ ਸਾਹ ਨੱਚਣ ਹੀ ਲੱਗ ਜਾਂਦਾ ਉਹ। ਤੇ ਬਾਕੀ ਜਿਹੜਾ ਵਿਆਹ ਵਿਆਹ ਦਾ ਜਿਹੜਾ ਸਫ਼ਰ ਆ ਉਹ ਬੜਾ ਵਧੀਆ ਸਫ਼ਰ ਹੈ, ਤੇ ਵਿਆਹ ਕਰਾਉਣਾ ਚਾਹੀਦਾ ਗਾ, ਹੋਣਾ ਚਾਹੀਦਾ ਗਾ।
ਵੀ ਸਾਰਾ ਕੁਝ ਪਿੱਛੇ ਹੋ ਜੂ, ਆਨੰਦਮਈ ਆ। ਹੂੰ ਹੂੰ
ਹਾਸੇ ਹਾਸਿਆਂ ਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਵੀਡੀਓ ਬਣਾ ਲਓ ਬਈ ਵਿਆਹ ਕਰਾ ਕੇ ਫਸ ਗਏ, ਪਰ ਜਿਹੜੇ ਪ੍ਰੈਸ ਕੀਤੇ ਕੱਪੜੇ ਤੇ ਬਣੀ ਬਣਾਈ ਰੋਟੀ ਤੇ ਲੇਟ ਹੋਏ ਨੂੰ ਤੁਹਾਨੂੰ ਜਿਹੜਾ ਫੋਨ ਜਾਂਦਾ ਗਾ ਕਿੰਨੇ ਕੁ ਵਜੇ ਆਉਂਗੇ, ਉਹ ਤੁਹਾਡੇ 'ਤੇ ਕੋਈ ਰੋਬ ਨਹੀਂ ਹੈ, ਉਹ ਤੁਹਾਡੀ ਫਿਕਰ ਹੈ ਪਰਿਵਾਰ ਨੂੰ ਵੀ ਸਾਡੇ ਜੀਅ ਪੂਰੇ ਹੋ ਜਾਣਗੇ, ਸਾਡਾ ਜਿਹੜਾ ਘਰ ਦਾ ਮੋਢੀ ਹੈ ਉਹ ਘਰੇ ਵਾਪਸ ਆਊਗਾ, ਅਤੇ ਫਿਰ ਉਹਨਾਂ ਦੀ ਖੁਸ਼ੀਆਂ ਜਿਹੜੀ ਬਣੀ ਰਹਿੰਦੀਆਂ।
ਹੂੰ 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 ਇਹ ਪਿਛਲੀ ਗੱਲ ਨੂੰ ਕਵਰ ਅਪ ਕਰਨ ਲਈ ਕਿਹਾ ਭਰਜਾਈ ਨੇ।
ਹਾਂ, ਉਹ ਐ ਨਾ ਫਿਰ ਡਰ ਵੀ ਜ਼ਰੂਰੀ ਹੈ ਨਾ ਵੀ ਜੇ ਮੈਂ ਮੈਂ ਇੱਕ ਵਾਰੀ ਨਾ ਵੀ ਊਂ ਹੀ ਬੈਕ ਕਰਕੇ ਮੂਵੀ ਦੇਖ ਲਈ ਸੀਗੀ, ਅਤੇ ਜਦੋਂ ਮੂਵੀ ਦੇਖੀ ਮੈਂ ਕਿਹਾ ਯਾਰ ਇਹ ਤਾਂ ਲੈ ਗਏ, ਅਤੇ ਫਿਰ ਉਹ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਯਾਰ ਇਹ ਸੋਲਿਊਸ਼ਨ ਦੇਣਾ ਚਾਹੀਦਾ ਨਾ। ਹਾਂ, ਅਤੇ ਤੁਸੀਂ ਲਾ ਕੇ ਦੇਖ ਲਿਓ ਕਦੇ।
ਹਾਂ ਵੀ ਬੈਗ ਜਾਣ ਦੇ।
ਹਾਂ ਬਿਲਕੁਲ, ਜਿਵੇਂ ਬੰਦੇ ਨੂੰ ਖੁਸ਼ੀ ਪਤਾ ਕਦੋਂ ਹੋਊਗੀ, ਜਦੋਂ ਪੱਲਾ ਨਹੀਂ ਫੜਾਉਂਦੇ ਗੇ ਉਹ ਉਹ ਅਗਲਾ ਐਂ ਹੀ ਵਾਪਸ ਦੇ ਦੂਗਾ, ਹੈ ਨਾ, ਐਂ ਪੱਲਾ ਫੜਾਉਣਗੇ ਉਹ ਐਂ ਹੀ ਵਾਪਸ ਦੇ ਦੂਗਾ।
ਹਾਂ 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 ਅੱਛਾ ਹਾਂ ਹਾਂ
ਉਹ ਬਾਰੀ ਵੀ ਖੋਲ ਕੇ ਅੰਦਰ ਪਾ ਕੇ ਕੁੜੀ ਨੂੰ ਟਾਕੀ ਲਾਉਣਗੇ, ਨਾਲ ਹੀ ਨਾਲ ਉਹੀ ਬੰਦੇ ਬਾਰੀ ਖੋਲ ਕੇ ਵਾਪਸ ਲੈ ਕੇ ਪੁੱਠੇ ਪੈਰੀ ਵਾਪਸ ਲੈ ਜਾਣਗੇ।
ਹਾਂ ਹਾਂ
ਕਿਆ ਬਾਤ ਹੈ ਨਾ, ਖੁਸ਼ੀ ਦਾ ਖੁਸ਼ੀ ਦਾ ਆਨੰਦ ਹੀ ਕੋਈ ਨਹੀਂ ਹੈ ਨਾ।
ਸਾ ਗੇਮ ਘੁੰਮ ਗਈ, ਗੇਮ ਮਿੰਟਾਂ 'ਚ ਹੀ ਘੁੰਮ ਗਈ।
ਮਿੰਟਾਂ 'ਚ ਹੀ ਗੇਮ ਘੁੰਮ ਗਈ ਵੀ। ਅਤੇ ਕਈ ਬੰਦੇ ਨਾ ਵੀ ਮੇਰੇ ਹਿਸਾਬ ਨਾਲ ਹੁਣ ਐ ਕਰਨਗੇ ਵੀ ਜਿਹੜੇ ਬਾਹਲੇ ਨਜਾਇਜ਼ ਹੀ ਕਾਲੇ ਆ।
ਹੂੰ ਹਾਂ ਹਾਂ
ਹੁਣ ਆਪਸ਼ਨ ਇਹ ਹੁੰਦੀ ਹੈ ਬੈਕ ਕਰਨ ਦੀ, ਇੱਕ 'ਤੇ, ਦੋ 'ਤੇ, ਚਾਰ 'ਤੇ, ਅੱਠ 'ਤੇ ਅਤੇ ਸੋਲਾਂ 'ਤੇ, ਬੱਤੀ 'ਤੇ।
ਹਾਂ ਹਾਂ
ਅਤੇ ਮੇਰਾ ਵੀਰ ਬਣ ਕੇ ਬੱਤੀ 'ਤੇ ਨਾ ਕਰਿਓ, ਬੱਤੀਆਂ 'ਤੇ ਕਈ ਵਾਰ ਬੰਦਾ ਡਿੱਗ ਹੀ ਜਾਂਦਾ ਗਾ।
ਹਾਂ
ਵੀ ਕਈਆਂ ਨੂੰ ਤਾਂ ਐਂ ਹੋ ਵੀ ਜਲਦੀ ਖਹਿੜਾ ਛੁੱਟ ਦਿਓ, ਬੱਤੀ ਤੇ ਪਿੱਛੇ ਬੈਕ ਕਰਕੇ ਦੇਖ ਲੂਗਾ ਤੇ ਨਾਲ ਦੀ ਨਾਲ ਹੀ ਮੁੱਕ ਜਾਣਾਗਾ, ਤੇ ਉਹਦੀ ਜਿਹੜੀ ਖੁਸ਼ੀ ਆ ਉਹ ਮੇਰੇ ਖਿਆਲ 'ਚ ਦੁੱਗਣੀ ਨਾਲ ਦੇ ਨਾਲ ਕਰ ਲੂਗਾ ਉਹ ਚੁਟਕੀਆਂ 'ਚ ਹੀ।
ਹਾਂ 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 ਜੁੜ ਗਿਆ।